ਜਦੋਂ ਜਵਾਨੀ ਹੋਈ ਆਰੰਭ ਸੀ, ਜਦੋਂ ਜਵਾਨੀ ਹੋਈ ਆਰੰਭ ਸੀ, ਮੈਂ ਫੁੱਲ ਚੜੀ ਸੋਡਾ ਬਾਪੂ ਵੱਡਾ ਬੰਬ ਸੀ, ਮੈਂ ਫੁੱਲ ਚੜੀ ਸੋਡਾ ਬਾਪੂ ਵੱਡਾ ਬੰਬ ਸੀ। ਜਦੋਂ ਜਵਾਨੀ ਹੋਈ ਸੀ ਬੰਦ ਵੇ, ਜਦੋਂ ਜਵਾਨੀ ਹੋਈ ਸੀ ਬੰਦ ਵੇ, ਪਹਿਲਾਂ ਗਈ ਨਿਗਾਹ ਫਿਰ ਗਏ ਮੇਰੇ ਦੰਦ ਵੇ, ਪਹਿਲਾਂ ਗਈ ਨਿਗਾਹ ਫਿਰ ਗਏ ਮੇਰੇ ਦੰਦ ਵੇ। ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਬਾਪੂ ਤੁਹਾਡਾ ਸਾਈਕਲ ਉਹਦੀ ਟੱਲੀ ਸੀ ਮੈਂ ਜ਼ਾਲਮਾ, ਬਾਪੂ ਤੁਹਾਡਾ ਸਾਈਕਲ ਉਹਦੀ ਟੱਲੀ ਸੀ ਮੈਂ ਜ਼ਾਲਮਾ। ਹੁਣ ਜਵਾਨੀ ਵਾਲੇ ਚਾਅ ਸਾਰੇ ਲੈ ਗਏ, ਹੁਣ ਜਵਾਨੀ ਵਾਲੇ ਚਾਅ ਸਾਰੇ ਲੈ ਗਏ, ਨਿਗਾਹ ਵਾਲੀ ਕਟੀ ਪਰ ਦੰਦ ਹਲੇ ਹੈਗੇ, ਨਿਗਾਹ ਵਾਲੀ ਕਟੀ ਪਰ ਦੰਦ ਹਲੇ ਹੈਗੇ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ। ਆਰੀ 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 ਸਾਡੀ ਦਾਦੀ ਦੀ, ਥਾਣੇਦਾਰ ਨਾਲ ਯਾਰੀ ਸਾਡੀ ਦਾਦੀ ਦੀ, ਥਾਣੇਦਾਰ ਨਾਲ ਯਾਰੀ ਸਾਡੀ ਦਾਦੀ ਦੀ, ਥਾਣੇਦਾਰ ਨਾਲ ਯਾਰੀ ਸਾਡੀ ਦਾਦੀ ਦੀ। ਆਰੀ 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 ਨੀ ਅਧੀਏ ਦਾ ਮੁੱਲ ਪੁੱਛ ਕੇ, ਬੋਤਲ ਪੀ ਗਈ ਸਾਰੀ ਨੀ ਅਧੀਏ ਦਾ ਮੁੱਲ ਪੁੱਛ ਕੇ, ਬੋਤਲ ਪੀ ਗਈ ਸਾਰੀ ਨੀ ਅਧੀਏ ਦਾ ਮੁੱਲ ਪੁੱਛ ਕੇ, ਬੋਤਲ ਪੀ ਗਈ ਸਾਰੀ ਨੀ ਅਧੀਏ ਦਾ ਮੁੱਲ ਪੁੱਛ ਕੇ। ਖੱਟ ਖੱਟ ਕੇ ਲਿਆਂਦੇ ਸੁਨਹਿਰੀ ਗਾਜਰੇ, ਵੇ ਮੈਂ ਬੋਤਲ ਪੀ ਗਈ ਤੇਰੇ ਬਦਲੇ, ਵੇ ਮੈਂ ਬੋਤਲ ਪੀ ਗਈ ਤੇਰੇ ਬਦਲੇ, ਵੇ ਮੈਂ ਬੋਤਲ ਪੀ ਗਈ ਤੇਰੇ ਬਦਲੇ।